ਕੀ ਹੁਣ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੇ ਵਿੱਚ ਪੀੜਤ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲੇਗਾ? ਕਿਉਂਕਿ ਪੀੜਤ ਪਰਿਵਾਰ ਤਾਂ ਅੱਜ ਇਸ ਤਰ੍ਹਾਂ ਦੀ ਹੀ ਗੱਲ ਕਰਦੇ ਨਜ਼ਰ ਆਏ ਨੇ ਤੇ ਇਸ ਦੇ ਲਈ ਉਹ ਪੰਜਾਬ ਸਰਕਾਰ ਨੂੰ ਦੋਸ਼ੀ ਮੰਨਦੇ ਹੋਏ ਵੱਡੇ ਇਲਜ਼ਾਮ ਲਗਾ ਰਹੇ ਨੇ। ਆਖਿਰ ਕਿਉਂ ਅੱਜ ਪੀੜਤ ਪਰਿਵਾਰਾਂ ਦੇ ਵੱਲੋਂ ਜਿਹੜੇ ਪੰਜਾਬ ਸਰਕਾਰ ਨੇ ਉਹਦੇ ਉੱਪਰ ਇਲਜ਼ਾਮ ਲਗਾਏ ਗਏ ਨੇ, ਕਿਸ ਤਰ੍ਹਾਂ ਦੇ ਇਲਜ਼ਾਮ ਨੇ ਤੇ ਕਿਉਂ ਲਗਾਏ ਗਏ ਨੇ, ਗੱਲਬਾਤ ਉਹਦੇ ਉੱਪਰ ਕਰਾਂਗੇ। ਤੇ ਉਧਰ ਗੱਲ ਕਰਾਂਗੇ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਦੀ ਕਿ ਕੱਲ ਜੋ ਜ਼ਮਾਨਤ ਅਵਧੀ ਹੈ ਉਹ ਖਤਮ ਹੋ ਰਹੀ ਹੈ, ਪਰਸੋਂ ਨੂੰ ਉਹਨਾਂ ਨੂੰ ਤਿਹਾੜ ਜੇਲ੍ਹ ਜਾਣਾ ਪਏਗਾ। ਲੇਕਿਨ ਉਸ ਤੋਂ ਪਹਿਲਾਂ ਉਹ ਇੱਕ ਵਾਰ ਫਿਰ ਤੋਂ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਨੇ ਇੱਕ ਵੱਡੀ ਰਾਹਤ ਦੇ ਲਈ ਤੇ ਨਾਲ ਹੀ ਨਾਲ BJP ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆਏ ਨੇ। ਆਖਰ ਪੂਰਾ ਮਾਮਲਾ ਕੀ ਆ, ਹੁਣ ਕਿਹੜੀ ਰਾਹਤ ਦੇ ਲਈ ਸੁਪਰੀਮ ਕੋਰਟ ਪਹੁੰਚੇ ਨੇ ਤੇ BJP ਤੋਂ ਆਖਰ ਕਿਹੜੀ ਅਪੀਲ ਕਰਦੇ ਨਜ਼ਰ ਆਏ ਨੇ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲ ਕਰਾਂਗੇ ਪੰਜਾਬ ਸਰਕਾਰ ਦੀ, ਜਿਸ ਨੂੰ ਕਿ ਅੱਜ ਹਾਈ ਕੋਰਟ ਦੇ ਵਿੱਚ ਦੋਹਰਾ ਝਟਕਾ ਲੱਗਿਆ ਹੈ। ਦੋ ਪਾਸਿਆਂ ਤੋਂ ਅੱਜ ਹਾਰ ਹੋਈ ਹੈ ਪੰਜਾਬ ਸਰਕਾਰ ਦੀ। ਦੋਹਰਾ ਝਟਕਾ ਕੀ ਹੈ, ਕੀ ਪੂਰਾ ਮਾਮਲਾ ਹੈ, ਗੱਲਬਾਤ ਉਸ ਦੇ ਉੱਪਰ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਣਖੀ ਜੀ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਜੀ, ਅੱਜ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਗਈ ਸੀਗੀ ssp Sharma ਦੇ ਵੱਲੋਂ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਵੀ ਭਾਈ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਬਹਿਬਲ ਕਲਾਂ ਗੋਲੀ ਕਾਂਡ ਮਾਮਲੇ ਦੇ ਵਿੱਚ ਉਹਨਾਂ ਦੇ ਉੱਪਰ ਇਲਜ਼ਾਮ ਨੇ, ਟ੍ਰਾਇਲ ਕੇਸ ਚੱਲ ਰਿਹਾ, ਉਹਨੂੰ ਚੰਡੀਗੜ੍ਹ ਸ਼ਿਫਟ ਕੀਤਾ ਜਾਵੇ। ਹਾਈ ਕੋਰਟ ਦੇ ਵੱਲੋਂ ਫੈਸਲਾ ਦਿੱਤਾ ਹੋਇਆ ਗਿਆ ਤੇ ਇਹ ਮਾਮਲੇ ਨੂੰ ਚੰਡੀਗੜ੍ਹ ਟਰਾਂਸਫਰ ਕਰ ਦਿੱਤਾ ਗਿਆ। ਲੇਕਿਨ ਇਸ ਦੇ ਉੱਪਰ ਇੱਕ ਤਿੱਖਾ ਪ੍ਰਤੀਕਰਮ ਪੀੜਤ ਪਰਿਵਾਰਾਂ ਦੇ ਵੱਲੋਂ ਆਇਆ ਹੈ। ਸੋ ਉਹਨਾਂ ਨੇ ਪੰਜਾਬ ਸਰਕਾਰ ਦੀ ਇਸ ਮਾਮਲੇ 'ਚ ਫੇਲੀਅਰ ਕਿਹਾ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਨਹੀਂ ਲੱਗਦਾ ਵੀ ਹੁਣ ਇਸ ਮਾਮਲੇ ਦੇ ਵਿੱਚ ਸਾਨੂੰ ਕਦੇ ਇਨਸਾਫ ਮਿਲ ਸਕੂ, ਤੇ ਸਿੱਧਾ ਸਿੱਧਾ ਵਰਦੇ ਹੋਏ ਇਲਜ਼ਾਮ ਲਗਾਉਂਦੇ ਹੋਏ ਇਹ ਸਾਰੇ ਦੇ ਲਈ ਕਹਿੰਦੇ ਜੋ ਦੋਸ਼ੀ ਹੈ ਉਹ ਪੰਜਾਬ ਸਰਕਾਰ ਹੈ, ਇਹ ਪੀੜਤ ਪਰਿਵਾਰ ਕਹਿੰਦੇ ਨਜ਼ਰ ਆਏ ਨੇ। ਤੁਸੀਂ ਕਿਵੇਂ ਦੇਖ ਰਹੇ ਹੋ, ਪੀੜਤ ਪਰਿਵਾਰ ਕਿੰਨਾ ਕੁ ਸੱਚਾ ਤੇ ਕਿੰਨਾ ਕੁ ਪੰਜਾਬ ਸਰਕਾਰ ਦਾ ਫੇਲੀਅਰ ਹੈ, ਕਿਵੇਂ ਦੇਖ ਰਹੇ ਹੋ ਪੂਰੇ ਮਾਮਲੇ ਨੂੰ?
ਮਾਨ ਸਾਹਿਬ, ਜੇਕਰ ਅੱਜ ਦੇ ਸਾਰੇ ਵਰਤਾਰੇ ਨੂੰ ਦੇਖੀਏ ਤਾਂ ਪੀੜਤ ਪਰਿਵਾਰ ਦੀ ਤਾਂ ਗੱਲ ਆਪਾਂ ਬਾਅਦ ਚ ਕਰਦੇ ਹਾਂ। ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦਾ ਉਹ ਬਿਆਨ ਇਸ ਮੁੱਦੇ ਤੇ ਹਮੇਸ਼ਾ ਯਾਦ ਆਉਂਦਾ ਕਿ ਹਾਂ ਭਈ ਇਨਸਾਫ ਜਿਹੜਾ ਉਹ ਨਹੀਂ ਜੇ ਮਿਲਣਾ, ਇਨਸਾਫ ਨਹੀਂ ਜੇ ਹੋਣਾ, ਚਾਹੇ ਉਹ ਬਹਿਬਲ ਕਲਾਂ ਗੋਲੀकांड ਹੋਵੇ ਤੇ ਚਾਹੇ ਕੋਈ ਹੋਰ ਹੋਵੇ ਕੋਟਕਪੂਰਾ। ਉਹਨਾਂ ਨੇ ਬੜੀ ਵਾਰ ਇਹ ਗੱਲ ਦੁਹਰਾਈ ਹੈ ਕਿ ਇਨਸਾਫ ਨਹੀਂ ਜੇ ਮਿਲਣਾ ਇਹ ਸਰਕਾਰ ਪਾਸੋਂ। ਤੇ ਉਹਨਾਂ ਨੇ ਹੋਰ ਵੀ ਬੜੇ ਗੰਭੀਰ ਇਲਜ਼ਾਮ ਕੰਵਰ ਵਿਜੇ ਪ੍ਰਤਾਪ ਸਿੰਘ ਦੇ ਸਮੇਂ-ਸਮੇਂ ਤੇ ਲਾਏ ਨੇ ਕਿ ਉਹ ਵਿਅਕਤੀ ਹੁਣ ਸਰਕਾਰ ਦੇ ਜਿਹੜੀ ਲੀਗਲ ਟੀਮ ਆ ਉਹਦੇ ਵਿੱਚ ਉੱਚ ਅਹੁਦਿਆਂ ਤੇ ਨੇ, ਵਕੀਲ ਕਈ ਬਣੇ ਨੇ, ਉਹ ਬੰਦੇ ਕਿ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਪਹਿਲਾਂ ਦੂਜੀ ਧਿਰ ਨਾਲ ਸੰਬੰਧਿਤ ਸੀ, ਹੁਣ ਸਰਕਾਰੀ ਧਿਰ ਨਾਲ ਸੰਬੰਧਿਤ ਨੇ। ਕੰਵਰ ਵਿਜੇ ਪ੍ਰਤਾਪ ਸਿੰਘ ਨੇ ਸਮੇਂ-ਸਮੇਂ ਤੇ ਬੜੇ ਖੁਲਾਸੇ ਇਸ ਸੰਦਰਭ 'ਚ ਕੀਤੇ। ਅੱਜ ਦੇ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਫੈਸਲਾ, ਉਹ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਫੈਸਲਾ। ਚਰਨਜੀਤ ਸ਼ਰਮਾ ਜਿਹੜੇ ਉਸ ਸਮੇਂ ਦੇ ਐਸਐਸਪੀ ਸਨ, ਤਾਂ ਇਸ ਸਾਰੇ ਮਾਮਲੇ ਦੇ ਵਿੱਚ ਉਹ ਕਥਿਤ ਤੌਰ ਤੇ ਦੋਸ਼ੀ ਉਹ ਮੰਨੇ ਜਾ ਰਹੇ ਆ, ਜਿਨ੍ਹਾਂ ਨੇ ਇੱਕ ਦਰਖਾਸਤ ਜਿਹੜੀ ਦਿੱਤੀ ਸੀ ਕਿ SIT ਨੇ ਜਿਹੜੀ ਕਲੋਜ਼ਰ ਰਿਪੋਰਟ ਪੇਸ਼ ਕੀਤੀ ਤਾਂ ਉਸ ਦੇ ਉੱਤੇ ਜਿਹੜੀ ਸੁਣਵਾਈ ਆ ਉਹ ਸ਼ੁਰੂ ਹੋ ਚੁੱਕੀ ਆ। ਉਹਨਾਂ ਨੇ ਆਪਣੀ ਜਾਨ ਨੂੰ ਖਤਰਾ ਦੱਸਦੇ ਹੋਇਆ ਇੰਨੀ ਗੱਲ ਕਹੀ ਸੀ ਕਿ ਇਹ ਸਾਰਾ ਜਿਹੜਾ ਮਾਮਲਾ ਹੈਗਾ, ਇਹ ਕੇਸ ਜਿਹੜਾ ਆ, ਇਹ ਚੰਡੀਗੜ੍ਹ ਟ੍ਰਾਂਸਫਰ ਜਿਹੜਾ ਉਹ ਕਰ ਦਿੱਤਾ ਜਾਵੇ। ਹਾਈ ਕੋਰਟ 'ਚ ਇਸ ਸੰਬੰਧੀ ਪਟੀਸ਼ਨ ਪਾਈ ਕਿ ਮੇਰੀ ਜਾਨ ਨੂੰ ਖਤਰਾ ਹੈਗਾ। ਹੁਣ ਮਾਨਯੋਗ ਹਾਈ ਕੋਰਟ ਨੇ ਇਸ ਸੰਬੰਧੀ ਜਿਹੜਾ ਫੈਸਲਾ ਲੈਂਦੇ ਆ ਸਾਫ਼ ਨਿਰਦੇਸ਼ ਦੇ ਦਿੱਤੇ ਨੇ ਕਿ ਇਹਦਾ ਜਿਹੜਾ ਟ੍ਰਾਇਲ ਆ ਹੁਣ ਡਿਸਟ੍ਰਿਕਟ ਕੋਰਟ ਜਿਹੜਾ ਚੰਡੀਗੜ੍ਹ ਦੇ ਵਿੱਚ ਚੱਲੇਗਾ। ਤਾਂ ਸੁਭਾਵਿਕ ਆ ਕਿ ਹੁਣ ਚੰਡੀਗੜ੍ਹ ਔਰ ਦੂਜੇ ਪਾਸੇ ਜਿੱਥੇ ਪਹਿਲਾਂ ਚੱਲ ਰਿਹਾ ਸੀ ਫਰੀਦਕੋਟ, ਫਰਕ ਤਾਂ ਫਿਰ ਮਾਨ ਸਾਹਿਬ ਪੈਂਦਾ ਹੀ ਪੈਂਦਾ, ਕਿਉਂਕਿ ਚਰਨਜੀਤ ਸਿੰਘ ਸ਼ਰਮਾ ਉਸ ਸਾਰੇ ਵਰਤਾਰੇ ਦਾ ਇੱਕ ਅਹਿਮ ਹਿੱਸਾ ਨੇ ਕਿ ਜਿਹੜੇ ਅਸੀਂ ਕਹਿ ਸਕਦੇ ਕਿ ਉਸ ਦੌਰ 'ਚ ਜਿਨ੍ਹਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ। ਤਾਂ ਜਦੋਂ ਚੰਡੀਗੜ੍ਹ 'ਚ ਇਹ ਮਸਲਾ ਪਹੁੰਚ ਗਿਆ, ਉੱਥੇ ਸੁਮੇਧ ਸਿੰਘ ਸੈਣੀ ਹੁਣੀ ਵੀ ਆ, ਪਹਿਲਾਂ ਪਰਮਰਾਜ ਉਮਰਾ ਨੰਗਲ ਜਿਹੜਾ ਆ ਪਹਿਲਾਂ ਉਹ ਜ਼ਮਾਨਤ ਜਿਹੜੀ ਆ ਉਹ ਲੈ ਚੁੱਕਾ ਆ। ਹੁਣ ਚਰਨਜੀਤ ਸਿੰਘ ਸ਼ਰਮੇ ਦੀ ਜਿਹੜੀ ਇਸ ਪਟੀਸ਼ਨ ਤੇ ਇਹ ਕਾਰਵਾਈ ਜਿਹੜੀ ਹੋਈ ਆ, ਆਪਣੇ ਆਪ ਦੇ ਵਿੱਚ ਤਾਂ ਪੰਜਾਬ ਸਰਕਾਰ ਦੀ ਫੇਲੀਅਰ ਨੂੰ ਦੱਸਦੀ ਹੈ ਕਿ ਪੰਜਾਬ ਸਰਕਾਰ ਨਾ ਤਾਂ ਪਰਮਰਾਜ ਸਿੰਘ ਉਮਰਾ ਨੰਗਲ ਦੇ ਮੁੱਦੇ ਤੇ ਠੀਕ ਤਰੀਕੇ ਨਾਲ ਆਪਣਾ ਰੋਲ ਨਿਭਾ ਸਕੀ, ਨਾ ਹੀ ਕਦੀ ਸੁਮੇਧ ਸਿੰਘ ਸੈਣੀ ਦੇ ਕੇਸ ਦੇ ਵਿੱਚ ਪੰਜਾਬ ਸਰਕਾਰ, ਭਾਵੇਂ ਉਹ ਚੰਨੀ ਸਰਕਾਰ ਹੋਵੇ, ਭਾਵੇਂ ਕੈਪਟਨ ਸਰਕਾਰ ਹੋਵੇ ਤੇ ਚਾਹੇ Bhagwant Maan ਦੀ ਸਰਕਾਰ ਹੋਵੇ, ਨਾ ਕਦੀ ਇਹਨਾਂ ਨੇ ਇਹੋ ਜਿਹੀ ਭੂਮਿਕਾ ਨਿਭਾਈ। ਤੇ ਹੁਣ ਚਰਨਜੀਤ ਸਿੰਘ ਸ਼ਰਮਾ ਵੀ ਜੇਕਰ ਅਜਿਹੀ ਰਾਹਤ ਲੈਣ ਵਿੱਚ ਕਾਮਯਾਬ ਹੋ ਜਾਂਦਾ, ਚਲੋ ਉਹ ਤਾਂ ਇੱਕ ਕਾਨੂੰਨੀ ਪ੍ਰਕਿਰਿਆ ਹੈ, ਕਿਉਂਕਿ ਕਾਨੂੰਨ ਪ੍ਰਕਿਰਿਆ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਆ, ਕਿਉਂਕਿ ਅਜੇ ਤੱਕ ਮਾਨਯੋਗ ਕਿਸੇ ਵੀ ਅਦਾਲਤ ਨੇ ਇਹਨਾਂ ਵਿਅਕਤੀਆਂ ਨੂੰ ਦੋਸ਼ੀ ਕਰਾਰ ਜਿਹੜਾ ਉਹ ਨਹੀਂ ਦਿੱਤਾ। ਤਾਂ ਜਿੰਨਾ ਚਿਰ ਤੱਕ ਵਿਅਕਤੀ ਦੋਸ਼ੀ ਕਰਾਰ ਨਹੀਂ ਹੁੰਦਾ, ਹਰ ਵਿਅਕਤੀ ਨੂੰ ਜਿਹੜਾ ਹੱਕ ਹੈਗਾ, ਅਧਿਕਾਰ ਆ ਕਿ ਉਹ ਆਪਣੇ ਕਾਨੂੰਨੀ ਹੱਕਾਂ ਦੀ ਪਾਲਣਾ, ਉਹ ਜਿਹੜੀ ਵਰਤੋਂ ਆ ਉਹ ਕਰ ਸਕਦਾ। ਚਰਨਜੀਤ ਸਿੰਘ ਸ਼ਰਮੇ ਨੇ ਤਾਂ ਕਰ ਦਿੱਤੀ ਕਿ ਹਾਂ ਭਈ ਮੇਰੀ ਜਾਨ ਨੂੰ ਖਤਰਾ ਆ, ਮੈਂ ਉੱਥੇ ਨਹੀਂ ਜਾਣਾ ਚਾਹੁੰਦਾ, ਮੇਰੀ ਸੁਣਵਾਈ ਜਿਹੜੀ ਚੰਡੀਗੜ੍ਹ 'ਚ ਕੀਤੀ ਜਾਵੇ। ਚੰਡੀਗੜ੍ਹ ਔਰ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਦਾ ਤਾਂ ਸਾਰੇ ਲੋਕਾਂ ਨੂੰ ਪਤਾ ਜਿਸ ਤਰੀਕੇ ਦੇ ਹਾਲਾਤ ਨੇ। ਹੁਣ ਫੇਲੀਅਰ ਜਿਹੜੀ ਜ਼ਿੰਮੇਵਾਰੀ ਆ ਉਹ ਕੁਦਰਤੀ ਤੌਰ ਤੇ ਪੰਜਾਬ ਸਰਕਾਰ ਦੀ ਬਣਦੀ ਹੈ। ਪੰਜਾਬ ਸਰਕਾਰ ਹਮੇਸ਼ਾ ਕੋਰਟ ਦੇ ਵਿੱਚ ਜਾ ਕੇ ਹਰਦੀ ਰਹੀ ਹੈ। ਬੜੇ ਮੁੱਦੇ ਇਦਾਂ ਦੇ ਬੀਤੇ ਦਿਨਾਂ ਦੇ ਵਿੱਚ ਬੜੇ ਕੇਸ ਨੇ, ਜਿਨ੍ਹਾਂ ਦੇ ਵਿੱਚ ਮੈਂ ਦੋ ਤੱਕ ਨਾਂ ਦਿੱਤੇ, ਪਰਮਰਾਜ ਸਿੰਘ ਉਮਰਾ ਨੰਗਲ ਦਾ ਤੁਹਾਨੂੰ ਸੁਣਾ ਦਿੱਤਾ, ਉਹਦੀ ਉਦਾਹਰਨ ਦੇਤੀ, ਸੁਮੇਧ ਸਿੰਘ ਸੈਣੀ ਦੀ ਦੇਤੀ। ਜਦੋਂ ਪੰਚਾਇਤਾਂ ਭੰਗ ਕਰਨ ਦਾ ਮੁੱਦਾ ਹੋਇਆ ਤੁਸੀਂ ਉਦੋਂ ਦੇਖ ਲਓ, ਉਦੋਂ ਵੀ ਪੰਜਾਬ ਸਰਕਾਰ ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਵਾਪਸ ਆਉਂਦੀ ਹੈ। ਕਹਿਣ ਦਾ ਅਰਥ ਮੈਂ ਜੋ ਕਹਿਣਾ ਚਾਹੁੰਦਾ, ਕਹਿਣਾ ਮੈਂ ਇਹ ਚਾਹੁੰਦਾ ਕਿ ਜਿਹੜੀ ਪੰਜਾਬ ਸਰਕਾਰ ਦੀ ਲੀਗਲ ਟੀਮ ਹੈ, ਐਡਵੋਕੇਟ ਜਨਰਲ ਦਾ ਜਿਹੜਾ ਦਫ਼ਤਰ ਉਹ ਮਹਿਜ਼ ਸਫੇਦ ਹਾਥੀ ਬਣ ਚੁੱਕਾ, ਜਿਹੜਾ ਠੀਕ ਤਰੀਕੇ ਨਾਲ ਆਪਣੀ ਭੂਮਿਕਾ ਹੀ ਨਹੀਂ ਨਿਭਾ ਸਕਦਾ, ਤੇ ਜਿਹਦੇ ਵਿੱਚ ਜਿਹੜੀਆਂ ਦੂਜੀਆਂ ਵਿਰੋਧੀ ਧਿਰਾਂ ਨੇ ਉਹ ਰਾਹਤ ਲੈਣ ਵਿੱਚ ਸਫਲ ਹੋ ਜਾਂਦੀਆਂ ਨੇ। ਮੈਂ ਪਹਿਲਾਂ ਹੀ ਇੰਨੀ ਗੱਲ ਕਹਿ ਦਿੱਤੀ ਕਿ ਕਾਨੂੰਨੀ ਹੱਕ ਦੀ ਵਰਤੋਂ ਕਰਨਾ, ਕਾਨੂੰਨੀ ਅਧਿਕਾਰ ਦੀ ਵਰਤੋਂ ਕਰਨਾ ਹਰ ਵਿਅਕਤੀ ਦਾ ਹੱਕ ਆ, ਤੇ ਜੇ ਉਹਨਾਂ ਦਾ ਹੱਕ ਆ ਤਾਂ ਫਿਰ ਜਿਨ੍ਹਾਂ ਬੰਦਿਆਂ ਦੇ ਉਸ ਸਾਰੇ ਵਰਤਾਰੇ ਦੇ ਵਿੱਚ ਜਿਨ੍ਹਾਂ ਦੇ ਘਰੋਂ ਜੀ ਗਏ, ਉਹਨਾਂ ਨੇ ਤਾਂ ਫਿਰ ਮਾਨ ਸਾਹਿਬ ਤੜਫਣਾ ਹੀ ਤੜਫਣਾ, ਉਹਨਾਂ ਨੇ ਤਾਂ ਫਿਰ ਇਹੋ ਜਿਹੀਆਂ ਗੱਲਾਂ ਕਰਦੀਆਂ ਹੀ ਕਰਦੀਆਂ ਕਿ ਇਸ ਸਰਕਾਰ ਦੇ ਵਿੱਚ ਵੀ ਇਨਸਾਫ ਜਿਹੜਾ ਉਹਨਾਂ ਨੂੰ ਮਿਲਦਾ ਵਿਖਾਈ ਜਿਹੜਾ ਉਹ ਨਹੀਂ ਦਿੰਦਾ। ਜਦੋਂ ਕਿ ਇਹ ਸਰਕਾਰ ਨੇ ਸਭ ਤੋਂ ਪਹਿਲਾਂ ਇਸ ਮੁੱਦੇ ਨੂੰ ਕਿਹਾ ਸੀ ਕਿ ਹਾਂ ਭਈ ਅਸੀਂ 24 ਘੰਟਿਆਂ 'ਚ ਜਿਹੜਾ ਇਨਸਾਫ ਜਿਹੜਾ ਦੇਵਾਂਗੇ, ਪਰ 24 ਘੰਟਿਆਂ ਦੀ ਬਜਾਏ ਹੁਣ 2.5 ਸਾਲ ਬੀਤ ਚੁੱਕੇ ਆ। ਤੁਸੀਂ ਵੇਖ ਲਓ ਇਨਸਾਫ ਨਾਂ ਦੀ ਗੱਲ ਹੀ ਕਿਤੇ ਨਹੀਂ। ਆਏ ਦਿਨ ਕੰਵਰ ਵਿਜੇ ਪ੍ਰਤਾਪ ਸਿੰਘ ਇਸ ਮੁੱਦੇ ਨੂੰ ਚੁੱਕਦੇ ਆ, ਉਹਨਾਂ ਦੀ ਸੁਣੀ ਨਹੀਂ ਜਾਂਦੀ। ਈਵਨ ਕਿ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦਾ ਫੋਨ ਚੁੱਕਣਾ ਪਸੰਦ ਨਹੀਂ ਕਰਦੇ, ਜਿਸ ਤਰੀਕੇ ਦੀ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਕਈ ਵਾਰ ਪੋਸਟਾਂ ਪਾਈਆਂ ਨੇ। ਤਾਂ ਆਹ ਜਿਹੜਾ ਇੱਕ ਝਟਕਾ ਜਿਹੜਾ ਪੰਜਾਬ ਸਰਕਾਰ ਨੂੰ ਬੜਾ ਜ਼ਬਰਦਸਤ ਲੱਗਾ, ਜਿਹਦੇ ਵਿੱਚ ਚਰਨਜੀਤ ਸਿੰਘ ਸ਼ਰਮਾ ਰਾਹਤ ਲੈਣ ਵਿੱਚ ਸਫਲ ਹੋ ਗਿਆ। ਇਹ ਪੰਜਾਬ ਸਰਕਾਰ ਦੇ ਲੀਗਲ ਡਿਪਾਰਟਮੈਂਟ ਦੀ ਜਾਂ ਪੰਜਾਬ ਸਰਕਾਰ ਦੀ ਨਲਾਇਕੀ ਕਹੀ ਜਾ ਸਕਦੀ ਹੈ ਕਿ ਜਿਹੜੇ ਇਹੋ ਜਿਹੇ ਬੰਦੇ ਨੇ ਉਹ ਅੱਜ ਰਾਹਤਾਂ ਲੈਣ ਵਿੱਚ ਕਾਮਯਾਬ ਹੋ ਜਾਂਦੇ।
ਸਰ, ਇਹੀ ਗੱਲ ਅੱਜ ਹਾਈ ਕੋਰਟ ਦੇ ਇਸ ਫੈਸਲੇ ਤੋਂ ਬਾਅਦ ਜਦੋਂ ਟਰਾਂਸਫਰ ਕਰਨ ਦੇ ਲਈ ਪ੍ਰਵਾਨਗੀ ਹਾਈ ਕੋਰਟ ਦੇ ਵੱਲੋਂ ਦਿੱਤੀ ਗਈ ਸੀ, ਇਸ ਤੋਂ ਬਾਅਦ ਤਿੱਖਾ ਪ੍ਰਤੀਕਰਮ ਜੋ ਸ਼ਹੀਦ ਹੋਏ ਸੀ ਦੋ, ਗੁਰਜੀਤ ਸਿੰਘ ਦੀ ਗੱਲ ਕਰੀਏ ਸ਼ਹੀਦ ਜਾਂ ਸ਼ਹੀਦ ਕ੍ਰਿਸ਼ਨ ਭਗਵਾਨ ਦੀ ਗੱਲ ਕਰੀਏ, ਉਹਨਾਂ ਦੇ ਪਰਿਵਾਰਾਂ ਦੇ ਵੱਲੋਂ ਤਿੱਖਾ ਪ੍ਰਤੀਕਰਮ ਆਇਆ। ਕਹਿੰਦੇ ਇਸ ਤਾਂ ਸਾਨੂੰ ਕਈ ਵਾਰ ਇੱਥੇ ਜਦੋਂ ਫਰੀਦਕੋਟ ਟ੍ਰਾਇਲ ਕੇਸ ਚੱਲ ਰਿਹਾ ਸਾਤੋਂ ਉੱਥੇ ਵੀ ਨਹੀਂ ਜਾਇਆ ਜਾਂਦਾ ਸੀ, ਹੁਣ ਚੰਡੀਗੜ੍ਹ ਅਸੀਂ ਕਿਵੇਂ ਪਹੁੰਚਿਆ ਕਰਾਂਗੇ? ਗੁਰਜੀਤ ਸਿੰਘ ਦੇ ਪਿਤਾ ਕਹਿੰਦੇ ਨਜ਼ਰ ਆਏ ਨੇ ਵੀ ਮੈਂ ਬਜ਼ੁਰਗ ਆਂਗਾ, ਤੇ ਉੱਥੇ ਹੀ ਕ੍ਰਿਸ਼ਨ ਭਗਵਾਨ ਦੇ ਬੇਟੇ ਸੁਖਰਾਜ ਦੇ ਵੱਲੋਂ ਵੀ ਤਿੱਖਾ ਪ੍ਰਤੀਕਰਮ ਆਇਆ। ਉਹ ਕਹਿੰਦੇ ਪਹਿਲਾਂ ਇੱਥੇ ਟ੍ਰਾਇਲ ਚੱਲਦਾ ਰਿਹਾ, ਹੁਣ ਨਵੇਂ ਸਿਰੇ ਤੋਂ ਨਵੇਂ ਜੱਜ ਦੇ ਕੋਲ ਟ੍ਰਾਇਲ ਚੱਲੇਗਾ, ਤੇ ਕਹਿੰਦੇ ਸਾਨੂੰ ਹੁਣ ਉਮੀਦ ਜੀ ਖਤਮ ਹੁੰਦੀ ਜਾ ਰਹੀ ਹੈ ਵੀ ਟਾਈਮ ਕਿੰਨਾ ਹੋ ਚੁੱਕਿਆ ਹੈ, ਇੱਕ ਵਾਰ ਫਿਰ ਤੋਂ ਟ੍ਰਾਇਲ ਕੇਸ ਦੁਬਾਰਾ ਚੱਲੂ ਨਵੇਂ ਜੱਜ ਦੇ ਸਾਹਮਣੇ, ਫਿਰ ਸਬੂਤ ਪ੍ਰੂਫ ਜਾਣਗੇ, ਤੇ ਉਸ ਤੋਂ ਬਾਅਦ ਸਾਨੂੰ ਲੱਗਦਾ ਨਹੀਂ ਵੀ ਹੁਣ ਇਸ ਮਾਮਲੇ ਦੇ ਉੱਪਰ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਸਫਲਤਾ ਮਿਲੂਗੀ, ਤੇ ਸਿੱਧਾ ਸਿੱਧਾ ਪੰਜਾਬ ਸਰਕਾਰ ਨੂੰ ਦੋਸ਼ੀ ਠਹਿਰਾਣੇ ਉਹ ਵੀ।
ਮਾਨ ਸਾਹਿਬ, ਜਿਹੜੇ ਪੀੜਤ ਪਰਿਵਾਰ ਦੇ ਪੀੜਤ ਪਰਿਵਾਰ ਵੀ ਇਸ ਵੇਲੇ ਦੋ ਧਿਰਾਂ 'ਚ ਵੰਡੇ ਆ। ਪਰਿਵਾਰ ਜਿਨ੍ਹਾਂ ਦਾ ਬੇਟਾ ਗਿਆ ਕੁਝ ਕਹਿ ਰਹੇ, ਸੁਖਰਾਜ ਸਿੰਘ ਹੁਣੀ ਕੁਝ ਕਹਿ ਰਹੇ ਆ। ਸੁਖਰਾਜ ਸਿੰਘ ਹੁਣਾਂ ਨੇ ਜਿਹੜਾ ਮੋਰਚਾ ਲਾਇਆ ਸੀ ਉਹ ਸਰਕਾਰ ਦੇ ਕਹਿਣ ਦੇ ਉੱਤੇ ਮਿੰਟੋ ਮਿੰਟੀ ਚੁੱਕ ਲਿਆ ਜੀ। ਹਾਂਜੀ, ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਉਹਨਾਂ ਨੇ ਸ਼ੁਕਰਾਨੇ ਦੀ ਅਰਦਾਸ ਵੀ ਕਰ ਦਿੱਤੀ। ਹੁਣ ਜੇਕਰ ਟ੍ਰਾਇਲ ਉੱਥੇ ਚੰਡੀਗੜ੍ਹ ਟ੍ਰਾਂਸਫਰ ਹੋ ਗਿਆ ਤਾਂ ਹੁਣ ਉਹਨਾਂ ਦਾ ਇਹ ਪ੍ਰਤੀਕਰਮ ਆਉਣਾ ਕੁਝ ਸਮਝ ਆਉਂਦਾ ਨਹੀਂ ਕਿ ਇਹ ਪ੍ਰਤੀਕਰਮ ਉਹਨਾਂ ਦਾ ਕਿਉਂ ਆਇਆ। ਠੀਕ ਆ, ਉਹਨਾਂ ਦਾ ਪ੍ਰਤੀਕਰਮ ਚਰਨਜੀਤ ਸਿੰਘ ਸ਼ਰਮਾ ਦੇ ਸੰਦਰਭ 'ਚ ਆਇਆ ਕਿ ਇਹ ਕੇਸ ਟ੍ਰਾਇਲ ਉਹਨਾਂ ਨੇ ਆਪਣੀ ਇਹ ਅਸਮਰੱਥਾ ਜ਼ਾਹਿਰ ਕੀਤੀ ਹੈ ਕਿ ਹਾਂ ਵੀ ਚੰਡੀਗੜ੍ਹ ਸਾਡੇ ਕੋਲ ਨਹੀਂ ਜਾਇਆ ਜਾਣਾ। ਪਰ ਬੀਤੇ ਦੌਰ ਦੇ ਵਿੱਚ ਜਿਸ ਤਰੀਕੇ ਨਾਲ ਸੁਖਰਾਜ ਸਿੰਘ ਹੋਣਾਂ ਦਾ ਵਰਤਾਰਾ ਰਿਹਾ ਔਰ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਤੇ ਜਿਸ ਤਰੀਕੇ ਨਾਲ ਇਲਜ਼ਾਮ ਇੱਕ ਦੂਜੇ ਤੇ ਲਾਉਂਦੇ ਰਹੇ ਨੇ ਸੁਖਰਾਜ ਸਿੰਘ ਹੋਣੀ, ਤਾਂ ਉਹ ਸਾਰਿਆਂ ਦੇ ਸਾਹਮਣੇ ਆ। ਇਸ ਮੁੱਦੇ ਤੇ ਤਾਂ ਲੱਗਦਾ ਕਿ ਇਹ ਵੀ ਕੋਈ ਪਤਾ ਨਹੀਂ ਲੱਗ ਰਿਹਾ ਕਿ ਇਹ ਜਿਹੜੇ ਪਰਿਵਾਰ ਨੇ, ਜਿਹੜੇ ਸੁਖਰਾਜ ਸਿੰਘ ਹੋਣਾਂ ਨੇ ਜਿਹੜਾ ਇਨਸਾਫ ਮੋਰਚਾ ਲਾਇਆ ਸੀ, ਇਹ ਵੀ ਪਤਾ ਨਹੀਂ ਕਿ ਕੀ ਸੋਚ ਕੇ ਇਹਨਾਂ ਨੇ ਇਹ ਮੋਰਚਾ ਚੁੱਕ ਲਿਆ ਕਿ ਜਦੋਂ ਪਤਾ ਕਿ ਅਜੇ ਕੇਸ ਜਿਹੜੇ ਨੇ ਕੋਰਟ ਦੇ ਵਿੱਚ ਚੱਲਦੇ ਪਏ ਨੇ। ਸੋ ਉਹ ਤਾਂ ਬੜੀ ਇੱਕ ਗੁੰਝਲਦਾਰ ਸਥਿਤੀ ਆ, ਉਹਦੇ ਸੰਬੰਧੀ ਤਾਂ ਟੀਕਾ ਟਿੱਪਣੀ ਸ਼ਾਇਦ ਕਰਨੀ ਠੀਕ ਜਿਹੜੀ ਆ ਉਹ ਨਹੀਂ ਹੈਗੀ। ਪਰ ਹਾਂ, ਇਹ ਨਾ ਜੇ ਹੁਣ ਪੀੜਤ ਪਰਿਵਾਰ ਤਾਂ ਹੈ ਜੀ ਤਾਂ ਉਹਨਾਂ ਦੇ ਵੀ ਗਏ ਨੇ, ਕ੍ਰਿਸ਼ਨ ਭਗਵਾਨ ਸਿੰਘ ਹੁਣੀ ਵੀ ਗਏ ਨੇ, ਦੂਜੇ ਪਾਸੇ ਉਹਨਾਂ ਦਾ ਬੇਟਾ ਵੀ ਗਿਆ, ਦੁੱਖ ਤਾਂ ਫਿਰ ਹੁੰਦਾ ਹੀ ਆ। ਪਰ ਜ਼ਰੂਰੀ ਸੀ ਕਿ ਇਸ ਵੇਲੇ ਇਹੋ ਜਿਹਾ ਦੁੱਖ ਵਿਅਕਤ ਕਰਨ ਦੀ ਬਜਾਏ, ਪੰਜਾਬ ਸਰਕਾਰ ਨੂੰ ਕੋਸਣ ਦੀ ਬਜਾਏ, ਉਸ ਸਮੇਂ ਫਿਰ ਮੋਰਚਾ ਚੁੱਕਣ ਦੇ ਵਿੱਚ ਇੰਨੀ ਜਲਦੀ ਨਾ ਕੀਤੀ ਜਾਂਦੀ। ਜੋ ਪਰਦੇ ਦੇ ਪਿੱਛੇ ਹੋਇਆ ਕਥਿਤ ਤੌਰ ਤੇ ਜਿਸ ਤਰੀਕੇ ਨਾਲ ਲੋਕ ਕਹਿੰਦੇ ਆ, ਫਿਰ ਉਹ ਤੇ ਵਿਸ਼ਵਾਸ ਨਾ ਪ੍ਰਗਟ ਕੀਤਾ ਜਾਂਦਾ, ਫਿਰ ਕੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਵਿਅਕਤੀ ਦੇ ਉੱਤੇ ਕੁਐਸਚਨ ਮਾਰਕ ਨਾ ਲਾਇਆ ਜਾਂਦਾ, ਜਿਹੜਾ ਹਮੇਸ਼ਾ ਇਹ ਗੱਲ ਕਹਿੰਦਾ ਰਿਹਾ ਕਿ ਇਨਸਾਫ ਨਹੀਂ ਜੇ ਮਿਲਣਾ, ਔਰ ਅੱਜ ਵੀ ਉਹ ਗੱਲ ਕਹਿ ਰਿਹਾ ਕਿ ਇਨਸਾਫ ਨਹੀਂ ਜੇ ਮਿਲਣਾ। ਸੋ ਇਹ ਤਾਂ ਸੁਖਵਿੰਦਰ ਜੀ, ਆਪਣੇ ਮਾਨ ਸਾਹਿਬ, ਇਹ ਤਾਂ ਸਥਿਤੀਆਂ ਹਨ ਹੀ ਹਨ, ਪਰ ਫਿਰ ਵੀ ਪੰਜਾਬ ਸਰਕਾਰ ਨੂੰ ਇੱਕ ਜ਼ਬਰਦਸਤ ਝਟਕਾ ਆ। ਪੰਜਾਬ ਸਰਕਾਰ ਨੂੰ ਆਪਣੀ ਲੀਗਲ ਟੀਮ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ।
ਜੀ। ਤੇ ਦੂਸਰੇ ਵਾਲੇ ਹੁਣ ਗੱਲ ਕਰੀਏ ਅਰਵਿੰਦ ਕੇਜਰੀਵਾਲ ਦੀ, ਜਿਹੜੇ ਕਿ 21 ਦਿਨ ਦੀ ਕਹੀਏ ਜ਼ਮਾਨਤ ਦੇ ਉੱਪਰ ਬਾਹਰ ਆਏ ਸੀਗੇ, ਵੱਡੀ ਰਾਹਤ ਕੋਰਟ ਦੇ ਵੱਲੋਂ ਦਿੱਤੀ ਗਈ ਸੀ। ਹੁਣ ਜਦੋਂ 1 ਤਰੀਕ ਤੱਕ, ਉਹ ਕੱਲ੍ਹ ਤੱਕ ਜ਼ਮਾਨਤ ਆ, ਪਰਸੋਂ 3 ਵਜੇ ਤੋਂ ਬਾਅਦ ਉਹ ਵਾਪਸ ਜਾਣਗੇ। ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਦਿੱਲੀ ਦੇ ਵਿੱਚ ਇੱਕ ਵੱਡਾ ਗੰਭੀਰ ਸੰਕਟ ਆਇਆ, ਜਲ ਸੰਕਟ, ਜਿਸ ਨੂੰ ਸੁਲਝਾਉਣ ਦੇ ਲਈ ਹੁਣ ਇੱਕ ਪਟੀਸ਼ਨ ਲੈ ਕੇ ਉਹ ਸੁਪਰੀਮ ਕੋਰਟ ਪਹੁੰਚੇ ਨੇ, ਜਾਂ ਕਹੀਏ ਕੇਜਰੀਵਾਲ ਦੀ ਦਿੱਲੀ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਪਹੁੰਚੀ ਹੈ ਤੇ ਰਾਹਤ ਮੰਗਦੀ ਨਜ਼ਰ ਆ ਰਹੀ ਹੈ ਵੀ ਬਾਕੀ ਸਾਰੇ ਨੇੜਲੇ ਸਾਡੇ ਗੁਆਂਢੀ ਸੂਬਿਆਂ ਨੂੰ ਤੁਸੀਂ ਨਿਰਦੇਸ਼ ਦੇਵੋ ਵੀ ਭਾਈ ਸਾਨੂੰ ਪਾਣੀ ਵੱਧ ਤੋਂ ਵੱਧ ਦੇਣ। ਤੇ ਦੂਸਰੇ ਪਾਸੇ BJP ਨੂੰ ਲਗਾਤਾਰ ਪਾਣੀ ਪੀ ਪੀ ਕੋਸਣ ਵਾਲੇ ਅਰਵਿੰਦ ਕੇਜਰੀਵਾਲ ਹੁਣ ਇਸ ਮੁੱਦੇ ਉੱਪਰ BJP ਨੂੰ ਅਪੀਲ ਕਰਦੇ ਨਜ਼ਰ ਆਣੇ, ਜਿੱਥੇ ਕਿ ਦੂਸਰੇ ਪਾਸੇ BJP ਦੇ ਵਰਕਰ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਫਿਰ ਕਿਵੇਂ ਦੇਖ ਰਹੇ ਹੋ ਕਿ BJP ਕੋਈ ਉਹਨਾਂ ਦੀ ਅਪੀਲ ਦੇ ਉੱਪਰ ਵਿਚਾਰ ਕਰੇਗੀ, ਸੁਪਰੀਮ ਕੋਰਟ ਕੋਈ ਉਹਨੂੰ ਰਾਹਤ ਦੇਵੇਗੀ? ਕਿਵੇਂ ਦੇਖ ਰਹੇ ਹੋ ਇਸ ਪਟੀਸ਼ਨ ਨੂੰ, ਕਿਵੇਂ ਦੇਖ ਰਹੇ ਹੋ BJP ਦੇ ਆਉਣ ਵਾਲੇ ਦਿਨਾਂ ਵਿੱਚ ਰੁਖ ਨੂੰ? ਕਿਉਂਕਿ ਇੱਕ ਪਾਸੇ ਉਹਨਾਂ ਨੂੰ ਅਪੀਲ ਹੋ ਰਹੀ ਹੈ, ਲੇਕਿਨ ਦੂਸਰੇ ਪਾਸੇ BJP ਦੇ ਵਰਕਰ Aam Aadmi Party ਦੇ ਉੱਪਰ ਵੱਡੇ ਫੇਲਿਅਰ ਦਾ ਧੱਬਾ ਲਗਾ ਕੇ ਸੜਕਾਂ ਤੇ ਰੋਡ ਪ੍ਰਦਰਸ਼ਨ ਕਰ ਰਹੇ ਨੇ। ਕਿਵੇਂ ਦੇਖ ਰਹੇ ਹੋ?
ਮਾਨ ਸਾਹਿਬ, ਦੇਖੋ, ਜੋ ਆਪਣੇ ਇਸ ਵੇਲੇ ਦਿੱਲੀ 'ਚ ਵਾਪਰ ਰਿਹਾ, ਪਾਣੀ ਦਾ ਜਿਹੜਾ ਲੈਵਲ ਆ ਉਹ ਬਹੁਤ ਥੱਲੇ ਜਾ ਰਿਹਾ। ਪਾਣੀ ਦੀ ਕਿੱਲਤ ਜਿਹੜੀ ਹੈ ਦਿੱਲੀ ਦੇ ਵਿੱਚ ਇੱਕ ਗੰਭੀਰ ਸਮੱਸਿਆ ਜਿਹੜੀ ਬਣੀ ਹੋਈ ਹੈ। ਦਿੱਲੀ 'ਚ ਬੀਤੇ ਦਿਨ 'ਚ ਟੈਂਪਰੇਚਰ 52 ਡਿਗਰੀ ਵੀ ਕਿਤੇ ਰਿਕਾਰਡ ਕੀਤਾ ਗਿਆ, ਜੋ ਇੱਕ ਇਤਿਹਾਸ ਰਚਦਾ ਹੈਗਾ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿ ਟੈਂਪਰੇਚਰ 45-46 ਡਿਗਰੀ ਤੱਕ ਰਹਿ ਰਿਹਾ। ਤਾਂ ਉਹੋ ਜਿਹੀ ਸਥਿਤੀ ਪੰਜਾਬ ਦੇ ਵਿੱਚ ਵੀ ਆਉਂਦਿਆਂ ਦਿਨਾਂ 'ਚ ਬਣ ਸਕਦੀ ਹੈ ਜੇਕਰ ਆ ਜਿਹੜਾ ਟੈਂਪਰੇਚਰ ਦਾ ਲੈਵਲ ਇਹੋ ਰਹਿੰਦਾ। ਪਰ ਦਿੱਲੀ ਦੇ ਵਿੱਚ ਇਸ ਵੇਲੇ ਪਾਣੀ ਦਾ ਗੱਲ ਜਿਹੜੀ ਕਮੀ ਆ ਬੜੇ ਵੱਡੇ ਪੱਧਰ ਤੇ ਜਿਹੜੀ ਉਹ ਆਈ ਆ। ਤਾਂ ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਉਹ Aam Aadmi Party ਦੀ ਸਰਕਾਰ, ਉੱਥੇ ਮੁਫਤ ਪਾਣੀ ਤੇ ਬਿਜਲੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਤੇ ਇਸ ਗੰਭੀਰ ਸੰਕਟ ਨੂੰ ਨਜਿੱਠਣ ਵਾਸਤੇ Aam Aadmi Party ਜਿਹੜੀ ਹੈ ਦੀ ਸਰਕਾਰ ਜਿਹੜੀ ਆ ਉਹ ਇਸ ਵੇਲੇ ਗੰਭੀਰ ਸਥਿਤੀ 'ਚ ਫਸੀ ਹੈ। ਜੇ ਤਾਂ ਉਹਨਾਂ ਦੇ ਕੇਂਦਰ ਸਰਕਾਰ ਨਾਲ ਬੀਤੇ ਸਮੇਂ ਦੇ ਵਿੱਚ ਸੰਬੰਧ ਠੀਕ ਹੁੰਦੇ ਤਾਂ ਕੇਂਦਰ ਸਰਕਾਰ ਫਿਰ ਪੰਜਾਬ ਦਿੱਲੀ ਦੇ ਨਾਲ ਲੱਗਦੇ ਜਿਹੜੇ ਵੱਖ-ਵੱਖ ਰਾਜ ਨੇ, ਚਾਹੇ ਉਹ ਭਾਜਪਾ ਦੇ ਨੇ ਜਾਂ ਕੋਈ ਵੀ ਰਾਜ ਦੇ, ਉਹਨਾਂ ਨੂੰ ਕਹਿ ਸਕਦਾ ਸੀ ਕਿ ਹਾਂ ਭਾਈ, ਜਿਹੜੇ ਪਾਣੀ ਦੀ ਕਿੱਲਤ ਨੂੰ ਦੂਰ ਕਰਨ ਵਾਸਤੇ ਤੁਸੀਂ ਆਪਣਾ ਜਿਹੜਾ ਜਲ ਆਪਣਾ ਕਹਿ ਸਕਦੇ ਕਿ ਜਿਹੜਾ ਦਿੱਤਾ ਜਾਂਦਾ ਜਿਹੜਾ ਹਿੱਸਾ ਉਹ ਵੱਧ ਕੀਤਾ ਜਾਵੇ। ਪਰ ਹਮੇਸ਼ਾ Aam Aadmi Party ਦਾ ਕੇਂਦਰ ਸਰਕਾਰ ਦਾ ਇੱਟ ਖੜਕਾ ਜਿਹੜਾ ਜਾਰੀ ਰਿਹਾ। ਕਿਸੇ ਵੀ ਰਾਜ ਨੇ, ਹਾਲਾਂਕਿ ਬਾਕੀ ਰਾਜਾਂ ਨੂੰ ਈਵਨ ਕਿ ਕੇਂਦਰ ਸਰਕਾਰ ਨੂੰ ਵੀ ਮਾਨਵਤਾ ਦੇ ਆਧਾਰ ਤੇ ਇਸ ਸੰਕਟ ਨੂੰ ਨਜਿੱਠਣ ਵਾਸਤੇ ਅੱਗੇ ਆਉਣਾ ਚਾਹੀਦਾ, ਪਰ ਸ਼ਾਇਦ ਰਾਜਨੀਤੀ ਇੱਥੇ ਵੀ ਹੋ ਰਹੀ ਹੈ। ਉਸੇ ਰਾਜਨੀਤੀ ਦੇ ਸੰਦਰਭ ਦੇ ਵਿੱਚ ਕਿਸੇ ਨੇ ਵੀ ਪਾਣੀ ਦੇਣ ਤੋਂ ਜਿਹੜੀ ਹਾਂ ਜਿਹੜੀ ਉਹ ਨਹੀਂ ਕੀਤੀ, ਤੇ ਜਿਹੜੇ ਕੇਜਰੀਵਾਲ ਸਾਹਿਬ ਨੇ ਉਹ ਫਿਰ ਇੱਕ ਕਿਸਮ ਦੇ ਅਸੀਂ ਕਹਿ ਸਕਦੇ ਕਿ ਇਸ ਸਾਰੇ ਮੁੱਦੇ ਤੇ ਨਿਰਾਸ਼ਾ ਹੋ ਗਏ। ਤਾਂ ਅਖੀਰ ਜਿਸ ਤਰੀਕੇ ਨਾਲ Aam Aadmi Party ਹਰ ਮੁੱਦੇ ਤੇ ਸੁਪਰੀਮ ਕੋਰਟ ਵੱਲ ਭੱਜਦੀ ਹੈ, ਉਸੇ ਤਰੀਕੇ ਨਾਲ ਉਹਨਾਂ ਨੇ ਹੁਣ ਸੁਪਰੀਮ ਕੋਰਟ ਵੱਲ ਰੁਖ ਕੀਤਾ ਔਰ ਸੁਪਰੀਮ ਕੋਰਟ ਦੇ ਵਿੱਚ ਇਹ ਪਟੀਸ਼ਨ ਪਾ ਕੇ ਮੰਗ ਕੀਤੀ ਹੈ ਕਿ ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ ਜਿੱਥੇ ਸਰਕਾਰਾਂ ਨੇ ਜਾਂ ਹੋਰ ਜਿਹੜੇ ਰਾਜ ਦਿੱਲੀ ਦੇ ਬਾਰਡਰ ਨੂੰ ਲੱਗਦੇ ਨੇ, ਉਹਨਾਂ ਨੂੰ ਜਿਹੜਾ ਪਾਣੀ ਮਿਲ ਰਿਹਾ ਉਹਨਾਂ ਰਾਜਾਂ ਤੋਂ, ਉਹਨਾਂ ਦਾ ਜਿਹੜਾ ਕੋਟਾ ਆ ਉਹ ਵਧਾ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਆ ਉਹ ਨਾ ਆਵੇ, ਕਿਉਂਕਿ ਲੋਕ ਉੱਥੇ ਦਿੱਲੀ ਦੇ ਬੜੇ ਔਖੇ ਹਾਲਾਤਾਂ ਦੇ ਵਿੱਚ ਜਿਹੜੇ ਉਹ ਲੰਘ ਰਹੇ ਨੇ। ਹੁਣ ਇਸ ਪਟੀਸ਼ਨ ਦੇ ਉੱਤੇ ਸੁਣਵਾਈ ਜਿਹੜੀ ਆ ਉਹ ਕੱਲ੍ਹ ਜਾਂ ਪਰਸੋਂ ਜਿਹੜੀ ਆਉਂਦੇ ਆ 2 ਦਿਨਾਂ ਚ ਹੋਣੀ, ਕਿਉਂਕਿ ਕੱਲ੍ਹ ਤਾਂ ਸ਼ਨੀਵਾਰ 2 ਦਿਨ ਕੋਰਟ ਬੰਦ ਨਹੀਂ, ਸੋਮਵਾਰ ਹੋਏਗੀ ਜਾਂ ਮੰਗਲਵਾਰ ਹੋਏਗੀ। ਪਰ ਪਟੀਸ਼ਨ ਉਹਨਾਂ ਨੇ ਇਹ ਦਾਇਰ ਕਰ ਦਿੱਤੀ। ਹੁਣ ਅਰਵਿੰਦ ਕੇਜਰੀਵਾਲ ਉਹਨਾਂ ਨੇ ਜਿੱਥੇ ਪਟੀਸ਼ਨ ਦਾਇਰ ਕੀਤੀ ਸੁਪਰੀਮ ਕੋਰਟ ਦੇ ਵਿੱਚ ਕਿ ਹਾਂ ਭਈ ਇਹਨਾਂ ਰਾਜਾਂ ਨੂੰ ਹੁਕਮ ਦਿੱਤਾ ਜਾਵੇ, ਉੱਥੇ ਭਾਜਪਾ ਦੇ ਰਾਜਾਂ ਵਾਲਿਆਂ ਨੂੰ ਉਹਨਾਂ ਨੇ ਇਹ ਅਪੀਲ ਕੀਤੀ ਹੈ। ਪਹਿਲੀ ਵਾਰੀ ਅਪੀਲ ਉਹਨਾਂ ਨੇ, ਮੈਂ ਸ਼ਬਦ ਸੁਣਿਆ ਉਹਨਾਂ ਦੇ ਮੂੰਹ, ਜਿੱਥੇ ਉਹਨਾਂ ਨੇ ਕਿਹਾ ਕਿ ਹਾਂ ਭਈ ਪਾਣੀ ਜਿਹੜਾ ਹਰਿਆਣੇ ਨੂੰ ਉੱਤਰ ਪ੍ਰਦੇਸ਼ ਨੂੰ ਦੇ ਦੇਣਾ ਚਾਹੀਦਾ, ਕਿਉਂਕਿ ਦਿੱਲੀ ਦੋਵਾਂ 'ਚ ਘਿਰਿਆ ਹੈਗਾ।
ਇੱਥੇ ਮਾਨ ਸਾਹਿਬ ਜਿਹੜੀ ਗੱਲ ਹੈਗੀ ਆ, ਇੱਥੇ ਸੁਪਰੀਮ ਕੋਰਟ ਦੀ ਭੂਮਿਕਾ, Aam Aadmi Party ਦੀ ਭੂਮਿਕਾ ਜਾਂ ਕੇਂਦਰ ਸਰਕਾਰ ਦੀ ਭੂਮਿਕਾ ਜਾਂ ਭਾਜਪਾ ਵਰਗੇ ਰਾਜਾਂ ਦੀ ਭੂਮਿਕਾ ਦੇ ਉੱਤੇ ਗੱਲ ਕਰਨ ਦੀ ਬਜਾਏ ਇਹ ਹੋਣਾ ਚਾਹੀਦਾ ਕਿ ਮਾਨਵਤਾ ਦੇ ਆਧਾਰ ਦੇ ਉੱਤੇ ਰਾਜਨੀਤੀ ਤੋਂ ਉੱਤੇ ਉੱਠ ਕੇ ਦਿੱਲੀ ਦੇ ਲੱਖਾਂ ਲੋਕਾਂ ਦੇ ਵਾਸਤੇ ਜਿਹੜਾ ਨਾ ਕੇਂਦਰ ਸਰਕਾਰ ਨੂੰ ਜਾਂ ਜਿਹੜੇ ਗੁਆਂਢੀ ਰਾਜ ਨੇ ਉਹਨਾਂ ਨੂੰ ਅੱਗੇ ਹੋਣਾ ਚਾਹੀਦਾ, ਕਿਉਂਕਿ ਪਾਣੀ ਜਿਹੜਾ ਉਹ ਬੁਨਿਆਦੀ ਲੋੜ ਹੈਗੀ ਹੈ। ਤੇ ਜੇਕਰ ਪਾਣੀ ਵਰਗੀ ਇੱਕ ਬੁਨਿਆਦੀ ਲੋੜ ਜਿਹੜੇ ਜੀਵਨ ਦਾ ਅਹਿਮ ਅੰਗ ਆ, ਜੇਕਰ ਉਹਦੇ ਵਾਸਤੇ ਵੀ ਕੋਰਟਾਂ ਕਚਹਿਰੀਆਂ ਦੇ ਵਿੱਚ ਜਾਣਾ ਪੈਂਦਾ ਕਿਸੇ ਵੀ ਪਾਰਟੀ ਨੂੰ, ਤਾਂ ਮੇਰਾ ਨਹੀਂ ਖਿਆਲ ਉਸ ਦੇਸ਼ ਦਾ ਕੀ ਫਿਰ ਹਾਲ ਹੋਊਗਾ ਕਿ ਜਿੱਥੇ ਪਾਣੀ ਵਾਸਤੇ ਪਾਣੀ ਦਾ।
ਪਰ ਸਰ ਦੂਜੇ ਪਾਸੇ BJP ਦੇ ਜਿਹੜੇ ਪ੍ਰਧਾਨ ਨੇ ਦਿੱਲੀ BJP ਦੇ ਸਚਦੇਵਾ ਜੀ, ਉਹ ਕਹਿ ਰਹੇ ਨੇ ਵੀ 13 ਤੱਕ ਜਿਹੜਾ ਜਲ ਬੋਰਡ ਸੀ ਦਿੱਲੀ ਦਾ, ਉਹ ਕਰੋੜਾਂ ਰੁਪਏ ਦੇ ਪ੍ਰੋਫਿਟ ਦੇ ਵਿੱਚ ਚੱਲ ਰਿਹਾ ਸੀਗਾ, ਲੇਕਿਨ ਮਿਸਮੈਨੇਜਮੈਂਟ ਦੀ ਗੱਲ ਕੀਤੀ ਹੈ ਵੀ Aam Aadmi Party ਦੀ ਕੋਈ ਜਲ ਬੋਰਡ ਨੂੰ ਲੈ ਕੇ ਉਸ ਸੰਬੰਧੀ ਕੋਈ ਨੀਤੀ ਨਹੀਂ ਸੀਗੀ, ਉਹ ਮਿਸਮੈਨੇਜਮੈਂਟ ਕੀਤੀ ਜਿਸ ਕਰਕੇ ਹੁਣ ਹਜ਼ਾਰਾਂ ਕਰੋੜ ਦੇ ਘਾਟੇ ਦੇ ਵਿੱਚ ਚੱਲ ਰਿਹਾ ਹੈਗਾ। ਉਹ ਸਿੱਧਾ ਸਿੱਧਾ ਟਾਰਗੇਟ Aam Aadmi Party ਨੂੰ ਇਹਨਾਂ ਹਾਲਾਤਾਂ ਦੇ ਲਈ ਕਰਦੇ ਨਜ਼ਰ ਆ ਰਹੇ ਨੇ, ਫਿਰ ਕਿਵੇਂ ਦੇਖ ਰਹੇ ਹੋ?
ਦੇਖੋ, ਰਾਜਨੀਤਿਕ ਪਾਰਟੀਆਂ ਨੇ ਤਾਂ ਮਾਨ ਸਾਹਿਬ ਇਹ ਗੱਲ ਕਰਦੇ, ਦਿੱਲੀ ਜਲ ਬੋਰਡ ਦਾ ਜਿਹੜਾ ਘੁਟਾਲਾ ਬੀਤੇ ਸਮੇਂ ਦੇ ਵਿੱਚ ਹੋਇਆ, ਉਹਦਾ ਅਸੀਂ ਪ੍ਰੋਗਰਾਮ ਵੀ ਬਕਾਇਦਾ ਕੀਤਾ ਸੀ, ਬੜੇ ਗੰਭੀਰ ਇਲਜ਼ਾਮ ਜਿਹੜੇ ਨੇ ਉਹਦੇ ਲੱਗੇ ਸੀ, ਉਹਦੀ ਵੀ ਜਾਂਚ ਜਿਹੜੀ ਹੈ ਸੀਬੀਆਈ ਵੱਲੋਂ ਜਾਰੀ ਹੈ। ਦਿੱਲੀ ਜਲ ਘੁਟਾਲੇ ਬੋਰਡ ਦੀ ਜਿਹੜੀ ਹੈਗੀ ਉਹ ਤਾਂ ਇੱਕ ਮੁੱਦਾ ਹੈ ਹੀ ਹੈ, ਉਹ ਤਾਂ ਰਾਜਨੀਤਿਕ ਪਾਰਟੀਆਂ ਨੇ ਜਿਹੜੇ ਆ ਉਹ ਪ੍ਰਸ਼ਨ ਤਾਂ ਉਠਾਉਣੇ ਹੀ ਉਠਾਉਣੇ ਆ। ਜਿਸ ਤਰੀਕੇ ਨਾਲ ਹੁਣ BJP ਕਹਿ ਰਹੀ ਹੈ ਕਿ ਪਹਿਲਾਂ ਇਹ ਪ੍ਰੋਫਿਟ 'ਚ ਚੱਲ ਰਹੀ ਸੀ, ਜਿਹੜੇ ਕੁਝ ਬੇਨਿਯਮੀਆਂ ਹੋਈਆਂ ਉਸ ਕਰਕੇ ਇਹ ਸੰਕਟ ਜਿਹੜਾ ਉਹ ਸਾਹਮਣੇ ਆਇਆ। ਹੁਣ ਸੰਕਟ ਜਿਹੜਾ ਆਇਆ ਉਹ ਉਸ ਜਲ ਬੋਰਡ ਦੇ ਪ੍ਰਬੰਧਕ ਅਦਾਰਿਆਂ ਦੇ ਵਿੱਚ ਆਇਆ ਹੋਊਗਾ ਜਾਂ ਕਿਸੇ ਦਫ਼ਤਰੀ ਪੱਧਰ ਤੇ ਆਇਆ ਹੋਊਗਾ। ਪਾਣੀ ਦੀ ਜਿਹੜੀ ਘਾਟ ਮਾਨ ਸਾਹਿਬ ਮਹਿਸੂਸ ਹੋ ਰਹੀ ਆ, ਇਹ 'ਚ ਦਿੱਲੀ ਜਲ ਘੁਟਾਲੇ ਦਾ ਜਿਹੜਾ ਕੋਈ ਮੁੱਦਾ ਉਹ ਸਮਝ ਆਉਂਦਾ ਨਹੀਂ। ਠੀਕ ਆ, ਘੁਟਾਲਾ ਹੋਇਆ, ਰਿਸ਼ਵਤ ਦੇਈ ਗਈ, ਦਿੱਤੀ ਗਈ, ਪਰ ਪਾਣੀ ਤਾਂ ਜਿਸ ਤਰੀਕੇ ਦੀ ਸਪਲਾਈ ਹੋਣੀ ਸੀ ਉਹ ਪਾਣੀ ਦੀ ਸਪਲਾਈ ਦੇ ਵਿੱਚ ਕਿੱਥੇ ਜਿਹੜੀ ਰੁਕਾਵਟ ਪਈ ਆ, ਪ੍ਰਸ਼ਨ ਤਾਂ ਇਹ ਹੈਗਾ। ਤੇ ਜੇ ਵਾਕਿਆ ਹੀ ਭਾਜਪਾ ਦੇ ਜਿਹੜੇ ਨੇਤਾ ਜੇਕਰ ਇਹ ਇਲਜ਼ਾਮ ਲਾ ਰਹੇ ਆ, ਤਾਂ ਫਿਰ ਤਾਂ ਇਸ ਤੋਂ ਵੱਡੀ ਚਿੰਤਾ ਦਾ ਹੋਰ ਵੱਡਾ ਕੀ ਵਿਸ਼ਾ ਹੋ ਸਕਦਾ ਕਿ ਜਿੱਥੇ ਲੋਕਾਂ ਦੀਆਂ ਤੁਸੀਂ ਜਾਨ ਮਾਲ ਨੂੰ ਛਿੱਕੇ ਤੇ ਟੰਗਦੇ ਹੋਇਆਂ ਕੇਵਲ ਆਪਣੀਆਂ ਜੇਬਾਂ ਭਰਦੇ ਜੇ, ਫਿਰ ਤਾਂ ਉਹ ਸਰਕਾਰ ਦੀ ਨਲਾਇਕੀ ਇਸ ਤੋਂ ਵੱਡੀ ਹੋਰ ਕੀ ਹੋ ਸਕਦੀ ਆ। ਖੈਰ, ਇਹ ਇੱਕ ਅਲੱਗ ਤਰ੍ਹਾਂ ਦੇ ਵਿਸ਼ੇ ਨੇ। ਜੇਕਰ ਭਾਜਪਾ ਦੇ ਉਹ ਤੇ ਭਾਜਪਾ ਨੇ ਤਾਂ ਦੋਸ਼ ਪਿਛਲੇ ਦਿਨਾਂ 'ਚ ਵੀ ਲਾਏ, ਉਹ ਤਾਂ ਹਮੇਸ਼ਾ ਦੋਸ਼ ਲਾਉਂਦੇ ਨੇ, ਤੇ ਦੂਜੇ ਪਾਸੇ Aam Aadmi Party ਦੀ ਸਰਕਾਰ ਜਿਹੜੀ ਹਮੇਸ਼ਾ ਸੁਪਰੀਮ ਕੋਰਟ ਵੱਲ ਭੱਜਦੀ ਹੈ, ਇਹ ਤਾਂ ਗੱਲ ਮੈਂ ਕਹਿ ਰਿਹਾ। ਪਰ ਮਾਨਵਤਾ ਦੇ ਆਧਾਰ ਤੇ ਇਸ ਵੇਲੇ ਜਦੋਂ ਪਾਣੀ ਦੀ ਇੱਕ ਇੱਕ ਬੂੰਦ ਹਰ ਸ਼ਹਿਰੀ ਵਾਸਤੇ ਕੀਮਤੀ ਆ, ਤਾਂ ਉਸ ਵੇਲੇ ਫਿਰ ਅਜਿਹੇ ਦਾਅ ਜਿਹੜੇ ਨੇ ਸਾਈਡ ਤੇ ਰੱਖ ਕੇ ਅਸਲ ਮੁੱਦੇ ਵੱਲ ਆਉਣਾ ਚਾਹੀਦਾ, ਲੋਕਾਂ ਦੀਆਂ ਸਮੱਸਿਆ ਨੂੰ ਹੱਲ ਕਰਨਾ ਚਾਹੀਦਾ। ਜਿਹੜੀਆਂ ਰਾਜਨੀਤੀਆਂ ਉਹ ਬਾਅਦ ਚ ਹੁੰਦੀਆਂ ਰਹਿਣਗੀਆਂ, ਬਿਆਨ ਬਾਅਦ ਚ ਦਿੱਤੇ ਜਾਂਦੇ ਰਹਿਣਗੇ।
ਜੀ ਸਰ, ਅਗਲੀ ਇੱਕ ਅਹਿਮ ਖਬਰ ਵੱਲ ਚੱਲੀਏ, ਗੱਲ ਕਰਾਂਗੇ ਜੰਗ ਆਜ਼ਾਦੀ ਸਮਾਰਕ ਦੀ, ਜਿਸ ਦੇ ਵਿੱਚ ਕਿ ਪਿਛਲੇ ਦਿਨੀ ਜਾਂਚ ਹੋਈ ਸੀਗੀ, ਕਿਉਂਕਿ Aam Aadmi Party ਲਗਾਤਾਰ ਇਸ ਮੁੱਦੇ ਦੇ ਉੱਪਰ ਗੱਲ ਕਰ ਰਹੀ ਹੈ ਵੀ ਇਸ ਦੇ ਵਿੱਚ ਵੱਡਾ ਭ੍ਰਿਸ਼ਟਾਚਾਰ ਹੋਇਆਗਾ, ਜਿਸ ਦੇ ਤਹਿਤ barjinder singh hamdard ਦੇ ਉੱਪਰ ਪਰਚੇ ਹੋਏ ਸੀਗੇ, ਉਹਨਾਂ ਨੂੰ ਬੁਲਾਇਆ ਗਿਆ। ਸੋ ਹੁਣ ਅੱਜ ਦੋਹਰਾ ਝਟਕਾ ਪੰਜਾਬ ਸਰਕਾਰ ਨੂੰ ਇਸ ਮਾਮਲੇ ਤੇ ਲੱਗਿਆ, ਕਿਉਂਕਿ ਪਿਛਲੇ ਦਿਨੀ ਜੋ ਤਿੰਨ ਵਿਅਕਤੀ ਇਸ ਮਾਮਲੇ ਦੇ ਵਿੱਚ ਅਰੈਸਟ ਕੀਤੇ ਗਏ ਸੀਗੇ, ਜਿੱਥੇ ਅੱਜ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਉੱਥੇ barjinder singh hamdard ਦੀ ਗ੍ਰਿਫਤਾਰੀ ਦੇ ਉੱਪਰ ਵੀ ਹਾਈ ਕੋਰਟ ਦੇ ਵੱਲੋਂ ਰੋਕ ਲਗਾਈ ਗਈ ਹੈ। ਕਿਵੇਂ ਦੇਖ ਰਹੇ ਹੋ ਇਸ ਮਾਮਲੇ ਦੇ ਵਿੱਚ ਕਿ ਇੱਥੇ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ, ਜਿਸ ਤਰ੍ਹਾਂ ਤੁਸੀਂ ਵਕੀਲਾਂ ਦੀ ਗੱਲ ਕਰ ਰਹੇ ਸੀ, ਇੱਥੇ ਵੀ ਉਹਨਾਂ ਦੀ ਫੇਲਿਅਰ ਹੈ, ਕਿਉਂਕਿ ਦੋਹਰਾ ਝਟਕਾ, ਇੱਕ ਮਾਮਲੇ ਦੇ ਉੱਪਰ ਦੋਹਰਾ ਝਟਕਾ ਪੰਜਾਬ ਸਰਕਾਰ ਨੂੰ? ਕਿਵੇਂ ਦੇਖ ਰਹੇ ਹੋ ਪੂਰੇ ਮਾਮਲੇ ਨੂੰ?
ਮੈਂ ਤਾਂ ਮਾਨ ਸਾਹਿਬ ਕਹਾਂਗਾ ਕਿ ਪੰਜਾਬ ਸਰਕਾਰ ਨੂੰ ਤੇਰਾ ਝਟਕਾ, ਜਿੱਥੇ ਚਰਨਜੀਤ ਸਿੰਘ ਸ਼ਰਮਾ ਜ਼ਮਾਨਤ ਲੈਣ ਵਿੱਚ, ਮਾਫ ਕਰਨਾ, ਰਾਹਤ ਲੈਣ ਵਿੱਚ ਸਫਲ ਹੋ ਜਾਂਦਾ, ਉੱਥੇ ਜੰਗੇ ਆਜ਼ਾਦੀ ਦੇ ਮੁੱਦੇ ਦੇ ਉੱਤੇ ਵੇਖ ਲਓ ਕਿ ਸਰਕਾਰ ਨੂੰ ਆ ਫਿਰ ਝਟਕਾ ਵੱਜਦਾ। ਖੈਰ ਚਲੋ, ਝਟਕਿਆਂ ਦੀ ਗੱਲ ਛੱਡੋ, ਜੰਗੇ ਆਜ਼ਾਦੀ ਦਾ ਮੁੱਦਾ ਸੁਖਵਿੰਦਰ ਜੀ, ਮਾਫ ਕਰਨਾ ਮਾਨ ਸਾਹਿਬ, ਜਦੋਂ ਦੀ Aam Aadmi Party ਦੀ ਸਰਕਾਰ ਬਣੀ ਹੈ ਉਦੋਂ ਤੋਂ ਬੜੇ ਚਰਚਾਵਾਂ ਦੇ ਵਿੱਚ ਹੈਗਾ। ਬੀਤੇ ਦਿਨਾਂ ਦੇ ਵਿੱਚ ਜਿਹੜੇ ਅਜੀਤ ਅਖਬਾਰ ਦੇ ਆਪਣੇ ਮੈਨੇਜਿੰਗ ਐਡੀਟਰ ਨੇ barjinder singh hamdard, ਕਈ ਵਾਰ ਵਿਜੀਲੈਂਸ ਨੇ ਉਹਨਾਂ ਨੂੰ ਆਪਣੇ ਦਫ਼ਤਰ ਸੱਦਿਆ ਤਾਂ ਜੋ ਪੁੱਛਗਿੱਛ ਕੀਤੀ ਜਾ ਸਕੇ, ਪਰ ਬਰਜਿੰਦਰ ਸਿੰਘ ਹਮਦਰਦ ਹਮੇਸ਼ਾ ਇਸ ਮੁੱਦੇ ਤੋਂ ਬਚਦੇ ਰਹੇ, ਉਹ ਕਦੇ ਪੇਸ਼ ਜਿਹੜੇ ਵਿਜੀਲੈਂਸ ਦੇ ਅੱਗੇ ਨਹੀਂ ਹੋਏ। ਅਖੀਰ ਅੱਜ ਤੋਂ ਕੁਝ ਸਮਾਂ ਦਿਨ ਪਹਿਲਾਂ, ਹਾਲਾਂਕਿ ਉਹਨਾਂ ਨੂੰ ਦੋ ਤਿੰਨ ਵਾਰੀ ਬੁਲਾਇਆ ਗਿਆ, ਫਿਰ ਉਹ ਹਾਈ ਕੋਰਟ ਚਲੇ ਜਾਂਦੇ ਨੇ, ਹਾਈ ਕੋਰਟ ਚੋਂ ਰਾਹਤ ਲੈ ਕੇ ਆਉਂਦੇ ਨੇ, ਤਾਂ ਉਹ ਮੁੱਦਾ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਉਹ ਠੰਡੇ ਬਸਤੇ 'ਚ ਪੈ ਗਿਆ, ਗੱਲ ਖਤਮ ਹੋ ਗਈ। ਪਰ ਐਨ ਜਦੋਂ ਚੋਣਾਂ ਦਾ ਐਲਾਨ ਹੁੰਦਾ ਜਾਂ ਚੋਣ ਮੁਹਿੰਮ ਚੱਲਦੀ ਹੈ ਤਾਂ ਵਿਜੀਲੈਂਸ ਜਿਹੜੀ ਹੈ ਬਰਜਿੰਦਰ ਸਿੰਘ ਹਮਦਰਦ ਸਮੇਤ 26 ਵਿਅਕਤੀਆਂ ਦੇ ਖਿਲਾਫ ਜਿਹੜਾ ਪਰਚਾ ਉਹ ਦਰਜ ਕਰਦੀ ਹੈ, ਜਿਨ੍ਹਾਂ ਦੇ ਵਿੱਚ 16 ਵਿਅਕਤੀਆਂ ਦੀ ਗ੍ਰਿਫਤਾਰੀ ਪਹਿਲਾਂ ਹੋ ਚੁੱਕੀ ਹੈ ਤੇ ਬਰਜਿੰਦਰ ਸਿੰਘ ਹਮਦਰਦ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਕਿ ਹਾਂਜੀ ਤੁਸੀਂ 31 ਤਰੀਕ ਤੱਕ ਤੁਸੀਂ ਵਿਜੀਲੈਂਸ ਅੱਗੇ ਪੇਸ਼ ਹੋ, ਯਾਨੀ ਕਿ ਅੱਜ ਉਹਨਾਂ ਨੇ ਵਿਜੀਲੈਂਸ ਅੱਗੇ ਪੇਸ਼ ਹੋਣਾ ਸੀ ਤਾਂ ਜੋ ਸਵਾਲ ਜਵਾਬ ਕੀਤੇ ਜਾਣ। ਜਦੋਂ ਹਾਈ ਕੋਰਟ ਨੇ ਪਹਿਲਾਂ ਬਰਜਿੰਦਰ ਸਿੰਘ ਹਮਦਰਦ ਨੂੰ ਇੱਕ ਰਾਹਤ ਦਿੱਤੀ ਤਾਂ ਉਸ ਵਕਤ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਹਿਯੋਗ ਕਰਨਾ ਤੇ ਵਿਜੀਲੈਂਸ ਨੂੰ ਕਿਹਾ ਕਿ ਜੋ ਤੁਸੀਂ ਪੁੱਛਣਾ ਤੁਸੀਂ ਪੁੱਛੋ, ਇਹਨਾਂ ਨੂੰ ਇੱਕ ਪ੍ਰਸ਼ਨਾਵਲੀ ਦਿਓ, ਤਾਂ ਕੁਐਸਚਨੇਅਰ ਦਿੱਤਾ ਗਿਆ ਸੀ ਜਿਹਦੇ ਵਿੱਚ 17 ਸਵਾਲ ਸਨ। ਪਤਾ ਨਹੀਂ ਉਹ ਸਵਾਲਾਂ ਦਾ ਜਵਾਬ ਕੀ ਬਣਿਆ ਜਾਂ ਕੀ ਨਹੀਂ ਬਣਿਆ। ਉਸ ਤੋਂ ਬਾਅਦ ਵਿਜੀਲੈਂਸ ਬਰਜਿੰਦਰ ਸਿੰਘ ਹਮਦਰਦ ਦੇ ਖਿਲਾਫ ਪਰਚਾ ਦਰਜ ਕਰਦੀ ਹੈ ਤੇ 31 ਤਰੀਕ ਨੂੰ ਪੇਸ਼ ਹੋਣ ਦੇ ਨਿਰਦੇਸ਼ ਕਰਦੀ ਹੈ ਅੱਜ ਦੀ ਤਰੀਕ 'ਚ, ਪਰ ਬਰਜਿੰਦਰ ਸਿੰਘ ਹਮਦਰਦ ਹੁਣੀ ਪੇਸ਼ ਨਹੀਂ ਹੁੰਦੇ। ਇਹ ਪਤਾ ਸੀ, ਇਹ ਸੁਭਾਵਿਕ ਸੀ ਔਰ ਇਸ ਦੀ ਸੰਭਾਵਨਾ ਪਹਿਲਾਂ ਹੀ ਸੀ ਕਿ ਜਿਸ ਤਰੀਕੇ ਨਾਲ ਪਹਿਲਾਂ ਕਿਹਾ ਕਿ ਹਰ ਵਿਅਕਤੀ ਨੂੰ ਕੋਰਟ 'ਚ ਜਾਣ ਦਾ ਅਧਿਕਾਰ ਹੈਗਾ, ਤਾਂ ਇਹ ਸਮਝਿਆ ਜਾ ਰਿਹਾ ਸੀ ਕਿ ਬਰਜਿੰਦਰ ਸਿੰਘ ਹਮਦਰਦ ਕੋਰਟ ਦਾ ਆਸਰਾ ਉਸੇ ਤਰੀਕੇ ਨਾਲ ਲੈਣਗੇ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਬਾਰ-ਬਾਰ ਸੰਮਨ ਜਾਰੀ ਕਰਨ ਦੇ ਬਾਵਜੂਦ ਵੀ ਈਡੀ ਅੱਗੇ ਪੇਸ਼ ਨਹੀਂ ਸੀ ਹੋਏ। ਖੈਰ ਅੱਜ ਉਹ ਪੇਸ਼ ਹੁੰਦੇ ਨੇ ਤਾਂ ਜਿੱਥੇ ਉਹਨਾਂ 16 ਵਿਅਕਤੀਆਂ ਦੇ ਵਿੱਚੋਂ ਤਿੰਨਾਂ ਵਿਅਕਤੀਆਂ ਨੂੰ, ਇੱਕ ਇੰਜੀਨੀਅਰ ਹੈ, ਇੱਕ ਬਿਲਡਰ ਹੈ, ਇੱਕ ਹੋਰ ਵਿਅਕਤੀ ਨਿਗਰਾਨ ਇੰਜੀਨੀਅਰ ਆ, ਉਹਨਾਂ ਨੂੰ ਨਿਯਮਤ ਜ਼ਮਾਨਤ ਜਿਹੜੀ ਮਿਲ ਜਾਂਦੀ ਹੈ ਤੇ ਉੱਥੇ ਨਾਲ ਹੀ ਨਾਲ ਬਰਜਿੰਦਰ ਸਿੰਘ ਹਮਦਰਦ ਦੀ ਗ੍ਰਿਫਤਾਰੀ ਤੇ ਰੋਕ ਵੀ ਜਿਹੜੀ ਉਹ ਲਾ ਦਿੱਤੀ ਜਾਂਦੀ ਹੈ ਕਿ ਹਾਂ ਭਈ ਇਹਨਾਂ ਨੂੰ ਤੁਸੀਂ ਅਜੇ ਗ੍ਰਿਫਤਾਰ ਨਹੀਂ ਕਰਨਾ ਜਾਂ 6 ਦਿਨ ਦਾ, ਉਹ ਅਜੇ ਫੈਸਲਾ ਮੈਂ ਪੜ੍ਹਿਆ ਨਹੀਂ, ਦੇਖਦੇ ਕਿ ਪਰ ਜੋ ਪਤਾ ਲੱਗਾ ਕਿ ਉਹਨਾਂ ਨੂੰ ਇਹਦੀ ਰੋਕ ਜਿਹੜੀ ਆ ਉਹ ਲਗਾ ਦਿੱਤੀ। ਹੁਣ ਇੱਥੇ ਵੀ ਪੰਜਾਬ ਸਰਕਾਰ ਦੀ ਨਲਾਇਕੀ ਆਪਾਂ ਕਹਿ ਸਕਾਂਗੇ ਕਿ ਕਿਉਂਕਿ ਤੁਹਾਨੂੰ ਪਤਾ ਕਿ ਬਰਜਿੰਦਰ ਸਿੰਘ ਹਮਦਰਦ ਨੂੰ ਜੇ ਤੁਸੀਂ ਹੱਥ ਪਾ ਰਹੇ ਜੇ, ਇੱਕ ਮੀਡੀਆ ਹਾਊਸ ਦੇ ਮਾਲਕ ਨੂੰ ਹੱਥ ਪਾ ਰਹੇ ਜੇ, ਤਾਂ ਸੁਭਾਵਕ ਆ ਕਿ ਉਹਦੇ ਵੱਲੋਂ ਹਰ ਤਰੀਕੇ ਦੇ ਕਾਨੂੰਨੀ ਦਾਅ ਪੇਚ ਵਰਤੇ ਜਾਣੇ ਹਨ। ਉਹਨਾਂ ਨੇ ਧਾਂਦਲੀ ਕੀਤੀ ਨਹੀਂ ਕੀਤੀ, ਇਹ ਹੈ ਉਹ ਹੈ, ਉਹ ਇੱਕ ਡਿਫਰੈਂਟ ਇਸ਼ੂ ਹੈ, ਉਹ ਇੱਕ ਵੱਖਰਾ ਮੁੱਦਾ। ਗੱਲ ਜੇ ਤੁਸੀਂ ਪਰਚਾ ਦਰਜ ਕਰ ਲਿਆ ਤਾਂ ਪਰਚੇ ਦੀਆਂ ਇੰਨੀਆਂ ਬਰੀਕੀਆਂ ਨੇ ਹੁੰਦੀਆਂ ਨੇ ਕਿ ਜਿਹਦੇ ਵਿੱਚ ਕੋਈ ਵੀ ਬੰਦਾ ਜ਼ਮਾਨਤ ਲੈਣ 'ਚ ਜੇਕਰ ਪਹਿਲੀ ਸੱਟੇ ਹੀ ਤਿੰਨ ਬੰਦੇ ਜ਼ਮਾਨਤ ਲੈਣ 'ਚ ਸਫਲ ਹੋ ਜਾਂਦੇ ਤੇ ਫਿਰ ਇਸ ਕੇਸ 'ਚ ਹੋਊਗਾ ਕੀ? ਫਿਰ ਜਿਸ ਤਰੀਕੇ ਨਾਲ ਵਿਰੋਧੀ ਇਲਜ਼ਾਮ ਲਾਉਂਦੇ ਨੇ ਕਿ ਬਦਲਾਖੋਰੀ ਦੀ ਨੀਤੀ ਦੇ ਤਹਿਤ, ਠੀਕ ਆ, ਤਾਂ ਜੇਕਰ ਤੁਸੀਂ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਤੁਸੀਂ ਦੇਖ ਲਓ ਕਿ ਉਹ ਬੰਦਾ ਕਿੰਨੇ ਚਿਰ ਅੰਦਰ ਰਿਹਾ, ਤੇ ਇਹ ਤਾਂ ਬੰਦੇ 15 ਦਿਨ ਵੀ ਅੰਦਰ ਨਹੀਂ ਰਹੇ। ਤੇ ਦੂਜੇ barjinder singh hamdard ਵਰਗੇ ਬੰਦੇ ਜੇਕਰ ਰਾਹਤ ਲੈਣ ਵਿੱਚ ਸਫਲ ਹੋ ਜਾਂਦੇ ਆ, ਤਾਂ ਸਵਾਲ ਫਿਰ ਪੰਜਾਬ ਸਰਕਾਰ ਦੀ ਜਿਹੜੀ ਲੀਗਲ ਸੈੱਲ ਤੇ ਉੱਠਦਾ ਕਿ ਲੀਗਲ ਟੀਮ ਤੇ ਉੱਠਦਾ ਕਿ ਲੀਗਲ ਟੀਮ ਏਡੀ ਨਿਕੰਮੀ ਹੈ ਕਿ ਜਿਹੜਾ ਵਿਜੀਲੈਂਸ ਵੱਲੋਂ ਕੇਸ ਪੇਸ਼ ਕੀਤਾ ਜਾਂਦਾ, ਠੀਕ ਤਰੀਕੇ ਨਾਲ ਉਸਦੀ ਪੈਰਵੀ ਜਿਹੜੀ ਉਹ ਨਹੀਂ ਕਰ ਪਾਉਂਦੇ। ਤਾਂ ਸੁਭਾਵਿਕ ਆ, ਮੈਂ ਤਾਂ ਪਹਿਲਾਂ ਹੀ ਗੱਲ ਕੀਤੀ ਕਿ ਪੰਜਾਬ ਸਰਕਾਰ ਦੀ ਲੀਗਲ ਟੀਮ ਨੇ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਮੌਜੂ ਬੀਤੇ ਸਮੇਂ 'ਚ ਉਡਾਇਆ, ਹੁਣ ਵੀ ਉਡਾਇਆ, ਕਿਉਂਕਿ ਜੇਕਰ ਇਹ ਕੇਸ ਵਾਕਿਆ ਹੀ ਇਹਨਾਂ ਪ੍ਰਭਾਵਸ਼ਾਲੀ ਤਰੀਕੇ ਨਾਲ, ਤਾਂ ਫਿਰ ਏਡੀ ਛੇਤੀ ਜ਼ਮਾਨਤ ਉਹਨਾਂ ਵਿਅਕਤੀਆਂ ਨੂੰ ਮਿਲਦੀ ਨਾ, ਤਾਂ ਨਾ barjinder singh hamdard ਨੂੰ ਰਾਹਤ ਮਿਲਦੀ। ਤਾਂ ਸ਼ਾਇਦ ਇਹ ਫੈਸਲਾ ਕੇਵਲ ਤੇ ਕੇਵਲ ਵੋਟਾਂ ਦੇ ਵਿੱਚ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਹੀ ਦਰਜ ਕੀਤਾ ਗਿਆ ਸੀ, ਜਿਸ ਤਰੀਕੇ ਨਾਲ ਆਮ ਮੀਡੀਆ ਹਾਊਸ 'ਚ ਚਰਚਾ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਖਿਲਾਫ ਕਈ ਤਰੀਕੇ ਦੇ ਕੇਸ ਜਿਹੜੇ ਆ ਈਡੀ ਬਣਾ ਰਹੀ ਹੈ, ਤਾਂ ਲੋਕਾਂ ਦਾ ਧਿਆਨ ਇਸ ਪਾਸੇ ਮੋੜਨ ਵਾਸਤੇ ਇਸ ਪਾਸੇ ਕੇਸ ਜਿਹੜਾ ਦਰਜ ਕਰ ਲਿਆ ਗਿਆ। ਤਾਂ ਭਾਵ ਸਾਫ਼ ਆ ਕਿ ਇਸ ਕੇਸ ਦੇ ਵਿੱਚ ਨਿਕਲਣਾ ਲੁਕਣਾ ਕੁਝ ਨਹੀਂ ਹੈ, ਕੇਵਲ ਖੱਜਲ ਖੁਆਰੀ ਹੈਗੀ ਆ, ਕਿਰਦਾਰ ਕੁਸ਼ੀ ਹੋਵੇਗੀ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਕਾਂਗਰਸ ਪਾਰਟੀ ਦੇ ਨੇਤਾਵਾਂ ਦੀ ਕਰਦੇ Aam Aadmi Party ਦੀ ਸਰਕਾਰ ਕਰਦੀ ਰਹੀ ਆ। ਪਰ ਅਸੀਂ ਇਸ ਗੱਲ ਨਾਲ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਕਿ ਹਾਂ ਭਾਈ, ਜਿਸ ਵੀ ਬੰਦੇ ਨੇ ਭ੍ਰਿਸ਼ਟਾਚਾਰ ਕੀਤਾ, ਭਾਵੇਂ ਕੋਈ ਵੀ ਹੋਵੇ, ਉਸ ਦੇ ਖਿਲਾਫ ਜਾਂਚ ਹੋਣੀ ਚਾਹੀਦੀ ਹੈ, ਨਾ ਕਿ ਬਦਲਾਖੋਰੀ ਦੀ ਨੀਤੀ ਤਹਿਤ।
ਜੀ ਬਿਲਕੁਲ, ਲੇਕਿਨ ਅੱਜ ਦੋਹਰਾ, ਪਰ ਜਿਵੇਂ ਤੁਸੀਂ ਕਹਿੰਦੇ ਤੇਰਾ ਝਟਕਾ ਲੱਗਿਆਗਾ, ਜਿੱਥੇ ਅੱਜ ਤਿੰਨ ਜਿਹੜੇ ਇਸ ਮਾਮਲੇ 'ਚ ਜੰਗ ਆਜ਼ਾਦੀ ਸਮਾਰਕ ਮਾਮਲੇ 'ਚ ਨਾਮਜ਼ਦ ਨੇਗੇ, ਉਹਨਾਂ ਨੂੰ ਜਿੱਥੇ ਜ਼ਮਾਨਤ ਮਿਲੀ ਆ, ਉੱਥੇ barjinder singh hamdard ਦੀ ਗ੍ਰਿਫਤਾਰੀ ਤੇ ਰੋਕ ਲੱਗੀ ਹੈ ਤੇ ਨਾਲ ਹੀ ਨਾਲ ਚਰਨਜੀਤ ਸ਼ਰਮਾ ਸਾਬਕਾ ਐਸਐਸਪੀ, ਤੁਸੀਂ ਉਹਨਾਂ ਦੀ ਗੱਲ ਕੀਤੀ ਹੈ ਵੀ ਉਹ ਵੀ ਰਾਹਤ ਲੈਣ ਦੇ ਵਿੱਚ ਅੱਜ ਕਾਮਯਾਬ ਹਨ, ਜਿੱਥੇ ਨੇ ਫਿਰ ਸਿੱਧੇ ਤੌਰ ਤੇ ਲੀਗਲ ਸੈੱਲ ਦੇ ਉੱਪਰ, ਲੀਗਲ ਟੀਮ ਦੇ, ਪੰਜਾਬ ਦੀ ਟੀਮ ਦੇ ਉੱਪਰ ਸਵਾਲੀਆ ਨਿਸ਼ਾਨ ਨੇ। ਸੋਣਕੀ ਸਰ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।